ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤਾਂ ਪੰਜਾਬ ਦੇ ਵਿੱਚ ਰਾਸ਼ਨ ਕਾਰਡਾਂ ਬਾਰੇ ਵੱਡੀ ਖੁਸ਼ਖਬਰੀ ਹੈ। ਸੀਐਮ Bhagwant Mann ਨੇ ਵੱਡਾ ਐਲਾਨ ਕੀਤਾ। ਤਾਂ ਦੱਸ ਦਈਏ, ਪੰਜਾਬ ਵਿੱਚ ਮੁਫਤ ਕਣਕ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਲਈ ਰਾਹਤ ਦੀ ਖਬਰ ਹੈ, ਕਿਉਂਕਿ ਹੁਣ ਸਰਕਾਰੀ ਕਣਕ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਨੂੰ ਨਾ ਤਾਂ ਡਿਪੂ ਹੋਲਡਰਾਂ ਕੋਲ ਭੱਜਣਾ ਪਵੇਗਾ ਤੇ ਨਾ ਹੀ ਉਹਨਾਂ ਦਾ ਸਮਾਂ ਬਰਬਾਦ ਹੋਵੇਗਾ। ਤਾਂ ਕਿਹੜੇ ਐਲਾਨ ਕੀਤੇ ਨੇ, ਉਹ ਸਾਰੀ ਜਾਣਕਾਰੀ ਤੁਹਾਨੂੰ ਹੁਣ ਇਸ ਵੀਡੀਓ ਦੇ ਵਿੱਚ ਅੱਗੇ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦਰਅਸਲ ਹੁਣ ਕੇਂਦਰ ਸਰਕਾਰ ਦੇ ਵਿਸ਼ਵ ਖੁਰਾਕ ਪ੍ਰੋਗਰਾਮ ਤਹਿਤ ਪੰਜਾਬ ਵਿੱਚ ਅਜਿਹੇ ATM ਲਗਾਏ ਜਾ ਰਹੇ ਹਨ। ਤਾਂ ਇਹ ATM ਕਿਸ ਤਰੀਕੇ ਕੰਮ ਕਰਨਗੇ? ਤਾਂ ਤੁਹਾਡਾ ਰਾਸ਼ਨ ਹੈ ਜਿਹੜਾ ਉਹ ATM ਰਾਹੀਂ ਮਿਲੇਗਾ। ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਐਲਾਨ ਹੈ ਜਿਹੜੇ ਉਹ ਕੀਤੇ ਗਏ ਨੇ, ਉਹ ਸਾਰੀ ਜਾਣਕਾਰੀ ਤੁਹਾਨੂੰ ਹੁਣ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਕੋਈ ਵੀ ਸਵਾਲ ਆ, ਤੁਸੀਂ ਕਮੈਂਟ ਕਰਕੇ ਆ ਜਿਹੜਾ ਪੁੱਛ ਸਕਦੇ ਹੋ, ਉਸ ਦਾ ਰਿਪਲਾਈ ਕੀਤਾ ਜਾਵੇਗਾ। ਦੱਸ ਦਈਏ, ਮਸ਼ੀਨਾਂ ਲਗਾਈਆਂ ਜਾਣਗੀਆਂ ਜੋ ਪੈਸੇ ਦੀ ਬਜਾਏ ਹੁਣ ਕਣਕ ਪੈਦਾ ਕਰਨਗੀਆਂ। ਇਸ ਦੇ ਨਾਲ ਹੀ ਸਰਕਾਰ ਵੱਲੋਂ ਬਣਾਇਆ ਗਿਆ ਕਾਰਡ ਜ਼ਰੂਰੀ ਹੋਵੇਗਾ। ਕਾਰਡ ਨਾਲ ਜੁੜੇ ਪਰਿਵਾਰ ਦੇ ਫਿੰਗਰਪ੍ਰਿੰਟ ਇਸ ਮਸ਼ੀਨ ਦੇ ਵੈਧ ਹੋਣਗੇ ਅਤੇ ਉਹਨਾਂ ਨੂੰ ਕਣਕ ਦਾ ਆਪਣਾ ਕੋਟਾ ਆਸਾਨੀ ਨਾਲ ਜਿਹੜਾ ਮਿਲ ਜਾਵੇਗਾ। ਤਾਂ ਹੁਣ ਮਸ਼ੀਨਾਂ ਜਿਹੜੀਆਂ ਉਹ ਲੱਗ ਜਾਣਗੀਆਂ ਤੇ ਮਸ਼ੀਨਾਂ ਦੇ ਵਿੱਚੋਂ ਜਿਹੜੀ ਕਣਕ ਹੈ ਤਾਂ ਉਹ ਮਿਲਿਆ ਕਰੇਗੀ। ATM ਦੇ ਰਾਹੀਂ ਜਿਵੇਂ ਪੈਸਾ ਕਢਵਾ ਸਕਦੇ ਹੋ, ਉਵੇਂ ਤੁਸੀਂ ਕਣਕ ਹੈ ਜਿਹੜੀ ਉਹ ਤੁਹਾਨੂੰ ਮਿਲਿਆ ਕਰੇਗੀ। ਡਿਪੂ ਹੋਲਡਰਾਂ ਸੰਬੰਧੀ ਅਕਸਰ ਸ਼ਿਕਾਇਤਾਂ ਆਉਂਦੀਆਂ ਸਨ ਕਿ ਕਈ ਵਾਰ ਡਿਪੂ ਹੋਲਡਰਾਂ ਨੇ ਸਮੇਂ ਸਿਰ ਕਣਕ ਨਹੀਂ ਵੰਡੀ, ਜਿਸ ਕਾਰਨ ਲੋਕਾਂ ਦਾ ਸਮਾਂ ਅਤੇ ਮਿਹਨਤ ਦੋਵੇਂ ਬਰਬਾਦ ਹੋਏ। ਇਸ ਸਮੱਸਿਆ ਨੂੰ ਦੂਰ ਕਰਨ ਲਈ ਹੁਣ ਕਣਕ ਦੇਣ ਵਾਲੀ ATM ਮਸ਼ੀਨਾਂ ਲਗਾਈਆਂ ਜਾਣਗੀਆਂ। ਜਿਨ੍ਹਾਂ ਕੋਲ ਨੀਲੇ ਕਾਰਡ ਹਨ, ਉਹ ਇਸ ਮਸ਼ੀਨ ਰਾਹੀਂ ਆਪਣੇ ਉਂਗਲਾਂ ਦੇ ਨਿਸ਼ਾਨ ਲਗਾ ਕੇ ਮਹੀਨੇ ਵਿੱਚ ਇੱਕ ਵਾਰ ਆਪਣੇ ਪਰਿਵਾਰ ਦਾ ਕਣਕ ਦਾ ਕੋਟਾ ਪ੍ਰਾਪਤ ਕਰ ਸਕਣਗੇ। ਤਾਂ ਇਹ ਵੱਡੇ ਐਲਾਨ ਹੈ ਜਿਹੜੇ ਤਾਂ ਉਹ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਹ ਪ੍ਰੈਕਟੀਕਲ ਤੌਰ ਤੇ ਲਾਗੂ ਹੋ ਜਾਣਗੇ। ਇਹ ਵੀ ਪਤਾ ਲੱਗਿਆ ਕਿ ਮਸ਼ੀਨਾਂ ਉਹਨਾਂ ਥਾਵਾਂ ਤੇ ਲਗਾਈਆਂ ਜਾਣਗੀਆਂ ਜਿੱਥੇ ਲੋਕਾਂ ਦੀ ਭਾਰੀ ਆਵਾਜਾਈ ਹੁੰਦੀ ਹੈ, ਤਾਂ ਜੋ ਕਣਕ ਚੋਰੀ ਹੋਣ ਦਾ ਡਰ ਨਾ ਰਹੇ। ਸੂਤਰਾਂ ਅਨੁਸਾਰ ਇਹ ਮਸ਼ੀਨਾਂ SDM ਦਫ਼ਤਰਾਂ ਜਾਂ ਸਰਕਾਰੀ ਗੋਦਾਮਾਂ ਵਿੱਚ ਲਗਾਈਆਂ ਜਾ ਸਕਦੀਆਂ ਹਨ। ਦੂਜੇ ਪਾਸੇ ਖੁਰਾਕ ਅਤੇ ਸਪਲਾਈ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਪੰਜਾਬ ਵਿੱਚ ਪਹਿਲੀ ਵਾਰ ਅਨਾਜ ATM ਸਥਾਪਿਤ ਹੈ ਜਿਹੜੇ ਤਾਂ ਉਹ ਕੀਤੇ ਜਾਣਗੇ। ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।